ਸ਼ਲੋਕ। ਦ੍ਰਿਸਟੰਤ ਏਕੋ ਸੁਣੀਅੰਤ ਏਕੋ ਵਰਤੰਤ ਏਕੋ ਨਰ ਹਰੈ।
ਦ੍ਰਿਸ਼ਟੰਤ ਏਕੋ ਸੁਣੀਅੰਤ ਏਕੋ ਵਰਤੰਤ ਏਕੋ ਨਰ ਹਰੈ। ਹੁਣ ਦਿਸਦਾ ਵੀ ਇੱਥੇ ਆ ਕੇ ਕੋਈ ਆਖਰੀ ਪੌੜੀ ਤੇ ਇੱਕ ਦੇ ਬਿਨਾਂ ਕੋਈ ਦੀਂਦਾ ਹੀ ਨਹੀਂ ਹੈ। ਸੁਣਦਾ ਵੀ ਉਹੀ ਹੈ, ਉਸੇ ਦੀ ਗੱਲ ਸੁਣਦੀ ਹੈ ਇੱਕ ਦੀ। ਸੁਣੀਅੰਤ ਏਕੋ, ਇੱਕੋ ਹੀ ਸ਼ਬਦ ਸੁਣਦਾ ਉਹ ਕਿਹੜਾ? ਸੱਚ ਸ਼ਬਦ ਸੁਣਦਾ, ਝੂਠ ਸ਼ਬਦ ਦੁਨੀਆ ਸੁਣ ਕੰਨਾਂ ਨਾਲ ਸੰਭਾਲੇ ਨਹੀਂ ਰਿਹਾ, ਸੁਣਨਾ ਹੋਰ ਕੀ ਹੈ। ਬਿਨਾਂ ਕੰਨਾਂ ਤੇ ਹੀ ਸੁਣਦਾ ਹੁਣ, ਬਿਨਾਂ ਕੰਨਾਂ ਨਾਲ ਸੁਣਨ ਵਾਲਾ ਇੱਕੋ ਸ਼ਬਦ ਸੁਣਦਾ। ਇੱਕੋ ਹੁਕਮ ਹੈ ਤੇਰਾ, ਇੱਕ ਨਾਮ ਸਾਰੇ ਸੰਸਾਰ ਉਹੀ ਸੁਣਦਾ। ਇੱਕੋ ਇਹ ਨਰ ਹਰ ਹੈ, ਉਹੀ ਨਰ ਹੈ, ਨਰ ਨੂੰ ਹਰੇ ਕਰਨ ਵਾਲਾ ਨਰ ਹਰੇ। ਜਿਹੜੇ ਨਰ ਨੇ ਨਾ ਉਹਨਾਂ ਨੂੰ ਹਰੇ ਕਰਦਾ, ਜਿਹੜੇ ਸੂਰਮੇ ਨੇ ਜਿਨ੍ਹਾਂ ਨੇ ਮਰਨਾ ਕਬੂਲ ਕੀਤਾ ਉਹਨਾਂ ਨੂੰ ਹਰੇ ਕਰਦਾ।
ਠੀਕ ਹੈ ਜੀ। ਜਿਹੜਾ ਆਪਾਂ ਪੜ੍ਹਦੇ ਹਾਂ ਨਰੂ ਮਰੇ ਨਰ ਕਾਮ ਨਾ ਆਵੇ, ਉਹਦਾ ਵੀ ਇੱਥੇ ਕੋਈ ਭਾਵ ਬਣਦਾ ਨਰ ਹਰੇ, ਉਹ ਵੀ ਨਰ ਦੀ ਗੱਲ ਹੋ ਰਹੀ ਹੈ।
ਹਾਂ ਨਾ, ਨਰੂ ਮਰੇ ਨਰ ਦੇ ਕੰਮ ਨਹੀਂ ਆਉਂਦਾ, ਮਨ ਜਾ ਮਰਦਾ ਨਰ ਦੇ ਕੀ ਕੰਮ ਆਉਂਦਾ? ਮਨ ਤਾਂ ਮਰ ਗਿਆ, ਉਹਦੇ ਚ ਕੁਝ ਨਹੀਂ ਕੰਮ ਦਾ ਰਿਹਾ, ਨਾਲ ਰਹਿ ਗਿਆ ਹੁਣ ਬਸ। ਮਨ ਦਾ ਭਰਮੇ ਮਰਿਆ, ਹੋਰ ਕੀ ਮਰਿਆ। ਜੇ ਲਹਿਰਾਂ ਮਰ ਗਈਆਂ ਤਾਂ ਲਹਿਰਾਂ ਦਾ ਕਾਰਨ ਕੰਮ ਆਇਆ, ਪਾਣੀ ਕੰਮ ਆ ਗਿਆ, ਪਾਣੀ ਦਾ ਪਾਣੀ ਜੇ ਸਮਾ ਗਿਆ, ਇਹ ਤਾਂ ਠੀਕ ਹੈ। ਲਹਿਰ ਦਾ ਕਾਰਨ ਜਿਹੜਾ ਸੀ ਨਾ ਹਵਾ, ਉਹ ਨਹੀਂ ਕੰਮ ਆਈ ਪਾਣੀ ਚ, ਉਹ ਨਹੀਂ ਪਾਣੀ ਹੈਗੀ।
ਪਸ਼ੂ ਕੌਣ ਸੀ ਉੱਥੇ? ਪਸ਼ੂ ਮਰੇ ਦਸਕਾਤ ਸਵਾਰੇ।
ਪਸ਼ੂ ਸਰੀਰ ਸੀ।
ਅੱਛਾ ਜੀ।
ਸਰੀਰ ਪਸ਼ੂ ਹੈ, ਸਰੀਰ ਕਰਕੇ ਤਾਂ ਅਸੀਂ ਪਸ਼ੂ ਹੀ ਹਾਂ। ਜੇ ਸਰੀਰ ਨਾਲ ਜਿਹੜੇ ਸਰੀਰ ਨੂੰ ਸਮਝਦੇ ਨੇ ਮੈਂ, ਉਹ ਪਸ਼ੂ ਹੀ ਨੇ, ਹੋਰ ਕੀ।
ਠੀਕ ਹੈ ਜੀ। ਬਿਨ ਬੂਝੇ ਪਸ਼ੂ ਢੋਰ।
ਬਿਨ ਬੂਝੇ ਪਸ਼ੂ ਢੋਰ।
ਨਾਮ ਦਾਨ ਜਾਚੰਤ Nanak ਦਇਆਲ ਪੁਰਖ ਕਿਰਪਾ ਕਰੈ।
ਨਾਮਦਾਨ ਜਾਚੰਤ, ਜਿਹੜੇ ਨਾਮਦਾਨ ਮੰਗਦੇ ਨੇ, ਨਾਮਦਾਨ ਦੀ ਜਾਚਨਾ ਕਰਦੇ ਨੇ, ਨਾਮਦਾਨ ਦੇ ਜਾਚਕ ਨੇ, ਨਾਮ ਦਾ ਹੀ ਦਾਨ ਮੰਗਦੇ ਨੇ। Nanak ਦਿਆਲ ਪੁਰਖ ਕਿਰਪਾ ਕਰੈ, ਉਹਨਾਂ ਤੇ ਹੀ ਦਿਆਲ ਪੁਰਖ ਕਿਰਪਾ ਕਰਦਾ, ਉਹਨਾਂ ਨੂੰ ਨਾਮ ਮਿਲਦਾ। ਬਾਕੀ ਜਿਹੜਾ ਸਮਾਨ ਮੰਗਦੇ ਆ ਆਪਾਂ, ਉਹ ਤਾਂ ਆਪਣੀ ਮਰਜ਼ੀ ਨਾਲ ਦਿੰਦਾ, ਦਵੇ ਨਾ ਦੇਵੇ, ਨਾਮ ਜ਼ਰੂਰ ਦਿੰਦਾ ਜਿਹੜਾ ਨਾਮ ਮੰਗਦਾ। ਉਹ ਜੇ ਕੋਈ ਕਹਿੰਦਾ ਰਾਜਾ ਬਣਨਾ, ਕੋਈ ਜ਼ਰੂਰੀ ਗੱਲ ਨਹੀਂ ਬਣੇ, ਨਹੀਂ ਬਣਦਾ।
ਠੀਕ ਹੈ ਜੀ।
ਜੇ ਕੋਈ ਕਹਿੰਦਾ ਧੰਦੇ ਤੇ ਕੋਈ ਜ਼ਰੂਰੀ ਗੱਲ ਨਹੀਂ, ਦਵੇ ਉਹਦੀ ਮਰਜ਼ੀ ਹੈ, ਦਵੇ ਦਵੇ ਨਾ ਦਵੇ। ਪਰ ਜੇ ਕੋਈ ਨਾਮ ਮੰਗਦਾ ਉਹਨੂੰ ਨਹੀਂ ਉਹ ਡਿਨਾਈ ਕਰ ਸਕਦਾ, ਨਾ ਕੋਈ ਕੀਤਾ ਨਾ ਕਰਦਾ।
ਇੱਕ ਸੇਵੀ ਇੱਕ ਸੰਭਲਾ ਹਰ ਇਕਸ ਪਹਿ ਅਰਦਾਸ, ਨਾਮ ਵਖਰ ਧਨ ਸੰਚਿਆ Nanak ਸੱਚੀ ਰਾਸ।
ਇੱਕ ਸੇਵੀ ਇੱਕ ਦੀ ਸੇਵਾ ਕਰਨੀ ਚਾਹੀਦੀ ਹੈ, ਇੱਕ ਸੰਭਲਾ, ਇੱਕ ਹੋ ਕੇ ਹੀ ਆਪਣੇ ਆਪ ਦਾ ਸੰਭਾਲਾ ਹੋ ਸਕਦਾ। ਇੱਕ ਹੋ ਕੇ ਸੰਭਲਦਾ ਹੈ, ਨਹੀਂ ਡੋਲਦਾ। ਇੱਕ ਹੋ ਕੇ ਇੱਕ ਦੇ ਨਾਲ ਜੁੜ ਕੇ ਇੱਕ ਦੀ ਸੇਵਾ 'ਚ ਸੰਭਲਦਾ ਬਾਣਾ, ਨਹੀਂ ਤਾਂ ਡੋਲਦਾ ਰਹਿੰਦਾ। ਹਰ ਇੱਕ ਸਪੈ ਅਰਦਾਸ, ਉਹਦਾ ਹਰ ਇੱਕ ਹਰ ਹੈ, ਉਹਦੇ ਨਾਲ ਉਹਦੇ ਅੱਗੇ ਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਮੈਨੂੰ ਵੀ ਇੱਕ ਰੱਖ, ਮੈਨੂੰ ਵੀ ਡੋਲਣ ਤੇ ਰੱਖੋ ਪ੍ਰਭੂ।
ਇੱਕ ਹੋਇਆ ਹੋਇਆ ਹੀ ਸੰਭਲਿਆ ਹੋਇਆ, ਜੇ ਦੋ ਥਾਂ ਹੋਇਆ ਫਿਰ ਡੋਲਦਾ ਮਨ, ਫਿਰ ਨਹੀਂ ਸੰਭਲ ਸਕਦਾ। ਹਾਂਜੀ, ਨਾਮ ਵਖਰ ਧਨ ਸੰਚਿਆ,
Nanak ਸੱਚੀ ਰਾਸ।
ਜਿਨ੍ਹਾਂ ਨੇ ਨਾਮ ਵਖਰ ਧਨ ਇਕੱਠਾ ਕੀਤਾ, Nanak ਕਹਿੰਦਾ ਉਹਨਾਂ ਕੋਲੇ ਸੱਚੀ ਰਾਸ ਹੈ, ਬਾਕੀ ਸਭ ਝੂਠੀ ਰਾਸ ਹੈ। ਸੰਸਾਰੀ ਧਨ, ਸੰਸਾਰੀ ਗਿਆਨ ਵੀ ਝੂਠੀ ਰਾਸ ਹੈ। ਆਤਮ ਗਿਆਨ ਤੇ ਬਿਨਾਂ ਕੋਈ ਸੱਚੀ ਰਾਸ ਨਹੀਂ ਦੁਨੀਆ 'ਚ ਹੈ। ਹਾਂਜੀ,
ਪੌੜੀ। ਪ੍ਰਭ ਦਿਆਲ ਬੇਅੰਤ ਪੂਰਨ ਇੱਕ ਇਹ, ਸਭ ਕਿਛ ਆਪੇ ਆਪ ਦੂਜਾ ਕਹਾ ਕੇ।
ਪ੍ਰਭ ਦਿਆਲ ਬੇਅੰਤ ਪੂਰਨ ਇੱਕ, ਇਹ ਇੱਕ ਜਿਹੜਾ ਹੈਗਾ ਉਹੀ ਪੂਰਨ ਹੈ, ਉਹੀ ਪ੍ਰਭ ਹੈ, ਉਹੀ ਦਿਆਲ ਹੈ, ਉਹੀ ਦਇਆ ਕਰਨ ਦੇ ਸਮਰੱਥ ਹੈ, ਹੋਰ ਕੋਈ ਦਇਆ ਨਹੀਂ ਕਰ ਸਕਦਾ। ਜਿਹੜਾ ਇੱਕ ਨਹੀਂ ਹੈ ਉਹ ਦਇਆ ਕਿਵੇਂ ਕਰ ਦੂ ਕਿਸੇ ਤੇ? ਉਹ ਤਾਂ ਆਪ ਹੀ ਮੰਗਤਾ ਹੈ। ਜੋ ਇੱਕ ਹੀ ਓੰਕਾਰ ਹੈ, ਉਹੀ ਵੱਡਾ ਸਭ ਤੇ, ਉਹੀ ਸਮਰੱਥ ਹੈ। ਸਭ ਕੁਝ ਆਪੇ ਆਪ, ਦੂਜਾ ਹੀ ਕੇ ਸਭ ਕੁਝ ਆਪੇ ਆਪ ਹੈ, ਦੂਜਾ ਕਿੱਥੇ ਕੋਈ? ਦੂਜਾ ਮਨ ਕਿੱਥੇ ਹੈ? ਮਨ ਦੇ ਤਾਂ ਅਖਤਿਆਰ ਇਹ ਕੁਛ ਨਹੀਂ ਹੈ, ਹੁਕਮ ਇੱਕ ਦਾ ਚੱਲਦਾ, ਕਿਤੇ ਵੀ ਦੂਜੇ ਦਾ ਹੁਕਮ ਨਹੀਂ ਚੱਲਦਾ। ਚਾਹੇ ਉਹ ਮੰਨੀ ਜਾਵੇ ਮੈਂ ਰਾਜਾ, ਦੁਨਿਆਵੀ ਲੋਕ ਮੰਨੀ ਜਾਣ ਰਾਜਾ, ਪਰ ਹੁਕਮ ਦੇ ਵਿੱਚ ਉਹਨਾਂ ਦੇ ਕੁਛ ਵੀ ਨਹੀਂ ਹੈ। ਇਹ ਭੂਪਤ ਸਭ ਦੇ ਵਿਚਾਰ ਕੇ ਝੂਠੇ ਕਰਦੇ, ਇਹਨਾਂ ਦੇ ਝੂਠੇ ਦਾਅਵੇ ਨੇ। ਇੱਕ ਦਾਅਵਾ ਨਹੀਂ ਕਰਦਾ ਪਰ ਇੱਕ ਰਾਜਾ ਦਾਅਵਾ ਨਹੀਂ ਕਰਦਾ ਚਾਹੇ।
ਇਹਨੂੰ ਕਹਾ ਕਿਹ ਪੜਾਂਗੇ, ਕਹਾਂ ਕਿਹ ਪੜਾਂਗੇ ਜੀ?
ਕਹਾ ਕਹਾ ਜੀ, ਕਹਾਂ ਕਿਵੇਂ ਪੜ੍ਹ ਦਾਂਗੇ, ਬੜੀ ਭਾਸ਼ਾ ਹੈ, ਕਹਾ ਲਫ਼ਜ਼ ਹੈ। ਕਿੱਥੇ ਹੈ ਉਹ ਇੱਕ?
ਠੀਕ ਹੈ ਜੀ।
ਕਿਹੜਾ ਦੂਜਾ? ਕੌਣ ਹੈ ਦੂਜਾ? ਦੂਜਾ ਤਾਂ ਹੈ ਹੀ ਨਹੀਂ ਕੋਈ।
ਹਾਂਜੀ। ਆਪ ਕਰੋ ਪ੍ਰਭ ਦਾਨ ਆਪੇ ਆਪ ਲੇਹੋ, ਆਵਣ ਜਾਣਾ ਹੁਕਮ ਸਭ ਨਿਹਚਲ ਤੁਧ ਥੇਹੋ।
ਆਪ ਕਰੋ ਪ੍ਰਭ ਦਾਨ, ਆਪੇ ਆਪ ਲੈ, ਆਪੇ ਦਾਨ ਕਰਦਾ, ਆਪੇ ਹੀ ਲੈਂਦਾ। ਆਪ ਉਪਦੇਸੇ ਸਮਝੇ ਆਪ, ਆਪੇ ਰਚਿਆ ਸਭ ਕੇ ਸਾਥ। ਉਹ ਆਪ ਹੀ ਇੱਕ ਹੀ ਦੋ ਥਾਂ ਹੋਇਆ ਹੋਇਆ, ਉਹ ਦੂਜਾ ਨਹੀਂ ਹੈ, ਇੱਕ ਹੀ ਹੈ ਦੋ ਥਾਂ ਹੋਇਆ ਹੋਇਆ।
ਅੱਛਾ ਜੀ,
ਕਹਿੰਦੇ ਉਹ ਦੂਜਾ। ਜਦ ਅਸੀਂ ਦੋ ਵੀ ਕਹਿੰਦੇ ਹਾਂ, ਆਪ ਹੀ ਆਪਣੇ ਆਪ ਨੂੰ ਆਪੇ ਸਮਝਾ ਰਿਹਾ, ਆਪਣੇ ਆਪ ਮਨ ਨੂੰ ਅਸੀਂ ਆਪੇ ਸਮਝਾਉਣਾ। ਦੂਜਾ ਕੌਣ ਹੈ? ਆਪਣੇ ਮਨ ਨੂੰ ਆਪੇ ਸਮਝਾ ਰਹੇ ਹਾਂ, ਤਾਂ ਦੂਜਾ ਕੌਣ ਹੈ? ਮਨ ਵੀ ਜਿਹਦਾ ਮਨ ਹੈ ਉਹ ਕੋਈ ਮਨ ਤੋਂ ਵੱਖਰਾ ਹੈ। ਵੀ ਚਿੱਟੀ ਦੂਰ ਕਰਨੀ ਹੈ, ਹੋਰ ਕੁਝ ਨਹੀਂ ਹੈਗਾ। ਜਿਹੜੀ ਚਿੱਟੀ ਹੈ ਉਹੀ ਦੂਰ ਕਰਨੀ ਹੈ। ਆਵਣ ਜਾਣਾ ਹੁਕਮ ਸਭ ਨੇਚਲ ਉੱਥੇ ਹੋ, ਆਉਣਾ ਜਾਣਾ ਤਾਂ ਹੁਕਮ ਹੈ, ਬਾਕੀ ਤਾਂ ਉਹ ਕੌਣ ਹੈ? ਉਹ ਨੇਚਲ ਹੈ, ਇੱਕ ਨੇਚਲ ਹੈ, ਹੁਕਮ ਨਾਲ ਆਉਣਾ ਜਾਣਾ, ਜੰਮਣ ਕਰਨਾ ਹੁਕਮ। ਦੂਜਾ ਥਿਰ ਹੈ, ਉਹ ਥਿਰ ਹੈ, ਤੇ ਉਹ ਹੁੰਦਾ ਥਿਰ।
ਠੀਕ ਹੈ ਜੀ।
ਅਡੋ Nanak ਮੰਗਾ ਦਾਨ, ਕਰੀ ਕਿਰਪਾ ਨਾਮ ਦੇਹੋ। Nanak ਤਾਂ ਨਾਮਦਾਨ ਮੰਗਦਾ, ਕਿਰਪਾ ਕਰਕੇ ਮੈਨੂੰ ਨਾਮਦਾਨ ਦਿਓ, ਹੋਰ ਮੈਂ ਕੁਝ ਡਿਮਾਂਡ ਹੀ ਨਹੀਂ ਮੇਰੀ ਹੋਰ ਕੁਝ ਨਾਮ ਤੋਂ ਬਿਨਾਂ। ਕਿਉਂਕਿ ਨਾਮ ਧਨ ਨੇ ਸੰਚਿਆ, ਉਹੀ ਸੱਚਾ ਧਨ ਹੈ, ਉਹੀ ਨਾਲ ਚੱਲਣ ਵਾਲਾ ਹੈ, ਉਹੀ ਨਾਲ ਰਹਿਣ ਵਾਲਾ ਹੈ, ਉਹੀ ਕੰਮ ਆਉਣ ਵਾਲਾ ਹੈ।
ਜਾਂ ਪੈਂਡੇ ਮਹਾ ਅੰਧ ਗਵਾਰ, ਹਰ ਕਾ ਨਾਮ ਸੰਗ ਉਜਿਆਰਾ। ਜੇ ਪੈਂਡੇ ਤੇਰੇ ਕੋ ਨਾ ਸਿਆਣੂ, ਹਰ ਕਾ ਨਾਮ ਤੇ ਨਾਲ ਪਛਾਣੂ। ਜਿੱਥੇ ਨਾਲ ਜਾਣ ਵਾਲੀ ਚੀਜ਼ ਕਮਾਉਣ ਵਾਲੀ ਉਹ ਨਾਮ ਹੈ, ਇਸ ਕਰਕੇ ਨਾਮ ਹੀ ਮੰਗਦਾ ਨਾਮ। ਬਾਕੀ ਸਭ ਇੱਥੇ ਹੀ ਰਹਿਣ ਵਾਲਾ। ਹਾਂਜੀ।
ਠੀਕ ਹੈ ਜੀ। ਆਵਣ ਜਾਣਾ ਹੁਕਮ ਸਭ ਨਿਹਚਲ ਤੁਧ ਥੇ, Nanak ਮੰਗੇ ਦਾਨ ਕਰੀ ਕਿਰਪਾ ਨਾਮ ਦਿਓ। ਇੱਥੇ 20ਵੀਂ ਪੌੜੀ ਸਮਾਪਤੀ ਹੈ ਜੀ। ਨਾਲੇ Jaitsree Kee Vaar ਮਹੱਲਾ ਪੰਜਵਾਂ, ਇਹਦੀ ਵੀ ਨਾਲੇ ਸਮਾਪਤੀ ਹੈ ਜੀ।
ਜੀ।